ਜੀ। ਲਓ ਖੇਡ ਮੈਦਾਨ ਵਿੱਚ ਇਸ ਵੇਲੇ ਪਹਿਲੀ ਕਬੱਡੀ ਜਿਹੜੀ ਪੈ ਚੁੱਕੀ ਹੈ ਮੇਰੇ ਵੀਰੋ। ਆਪਾਂ ਦੇਖਦੇ ਵੀ ਉਧਰ ਭੈਣੀ ਬਾਈ ਇਹਦੀ ਧਰਤੀ ਦਾ ਗੋਰਾ ਫਾਈਨਲ ਮੁਕਾਬਲੇ ਦੀ ਪਹਿਲੀ ਕਬੱਡੀ ਪਾਈ ਹੈ। ਆਪਾਂ ਦੇਖਦੇ ਵੀ ਖੇਡ ਮੈਦਾਨ ਵਿੱਚ ਬਹੁਤ ਹੀ ਤਕੜਾ ਮੁਕਾਬਲਾ, ਇੱਕ ਪਾਸੇ ਡੱਗੂ ਰਮਾਣੇ ਪਿੰਡ ਦਾ ਮੇਰੇ ਵੀਰੋ ਸੇਵਕ ਸਿੰਘ ਬਾਦ ਕੋਸ਼ਿਸ਼ ਕਰਦਾ, ਪਰ ਪੁਆਇੰਟ ਜਿਹੜੇ ਇਸ ਵੇਲੇ ਧਾਵੀ ਦਾ ਮੇਰੇ ਵੀਰੋ ਅੰਕ ਰੇਡਰ ਦੇ ਹਿੱਸੇ ਦੇ ਵਿੱਚ ਆ ਜੁੜਿਆ। ਉਧਰ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਨੇ ਗੁਰਨੇਕ ਸਿੰਘ ਜੀ ਨੇਕਾ, ਨਾਲ ਹੀ ਸਾਡੇ ਵੀ ਦਵਿੰਦਰਪਾਲ ਜੀ ਉਹਨਾਂ ਦੇ ਸੁਪੁੱਤਰ, ਵੱਡਾ ਧੰਨਵਾਦ ਕਰੀਏ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਦਾ। ਨਾਲ ਹੀ ਸਾਡੇ ਜਸਵੰਤ ਸਿੰਘ ਜੀ ਪੱਟੀ ਸਾਹਿਬ ਦੇ ਬਹੁਤ ਲਾਡਲੇ ਪ੍ਰਧਾਨ ਹੈ ਸਾਡਾ ਵੀਰ ਗੁਰਜੰਟ ਸਿੰਘ ਬਰਾੜ, ਵੱਡਾ ਧੰਨਵਾਦ ਹੈ। ਲਓ ਖੇਡ ਮੈਦਾਨ ਵਿੱਚ ਇਸ ਵੇਲੇ ਪਾਈ ਹੋਈ ਕਬੱਡੀ, ਉਧਰ ਮੁਖਤਿਆਰ ਸਿੰਘ ਜੀ ਸਰਾਂ ਸਾਹਿਬ ਦਾ ਵੱਡਾ ਧੰਨਵਾਦ ਕਰੀਏ, ਅੱਜ ਦੀਆਂ ਖੇਡਾਂ ਦੇ ਲਈ 5100 ਰੁਪਏ ਦਾ ਵੱਡਾ ਯੋਗਦਾਨ ਹੈ। ਨਾਲ ਹੀ ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਨੇ ਮੇਰੇ ਵੀਰੋ, ਵਿਸ਼ੇਸ਼ ਸਹਿਯੋਗ ਹੈ ਸੁੱਖਾ Pipli, ਰਾਜਦੀਪ ਪੰਜਗਰਈ, ਕੀਰਤ ਪ੍ਰਧਾਨ, ਨਾਲ ਹੀ ਮੇਰੇ ਵੀਰੋ ਜਗਦੀਪ ਸਿੰਘ ਸਾਡਾ ਵੀਰ ਗੱਗੂ, ਨਾਲ ਹੀ ਸਾਡਾ ਬਹੁਤ ਹੀ ਸਤਿਕਾਰ ਦੇ ਯੋਗ ਗਗਨਦੀਪ ਬਰਾੜ, ਗੋਰਾ ਸਾਡਾ ਵੀਰ ਗੋਗਾ Pipli, ਨਾਲ ਹੀ ਦਵਿੰਦਰ ਬਰਾੜ ਪ੍ਰਧਾਨ ਨਿਊ ਮਾਡਲ ਸਕੂਲ, ਇਹਨਾਂ ਦਾ ਵੱਡਾ ਧੰਨਵਾਦ ਹੈ। ਲਓ ਖੇਡ ਮੈਦਾਨ ਵਿੱਚ ਦੇਖਣਾ ਵੀ ਇੱਕ ਪਾਸੇ ਬੱਲੇ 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 ਹੋ ਗਈ ਮੇਰੇ ਮਿੱਤਰੋ। ਆਪਾਂ ਦੇਖਣਾ ਵੀ ਸ਼ਰਨਾ ਡੱਗੂ ਰਮਾਣੇ ਵਾਲਾ ਲੱਖੇ ਨੂੰ ਟੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਪੁਆਇੰਟ ਕੀ ਦੇ ਹਿੱਸੇ ਅੰਕ ਜਿਹੜਾ ਜਾਫੀ ਦਾ। ਵੱਡਾ ਧੰਨਵਾਦ ਹੈ ਹਰਦੀਪ ਸਿੰਘ ਜੀ ਸੇਖੋਂ ਸਾਰੇ ਵੀਰਾਂ ਦਾ। ਲਓ ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਲਵਿੰਦਰ ਸਿੰਘ ਜੀ ਹਰਦਿਆਲਿਆਣਾ, ਉਹ ਵੀ ਅੱਜ ਇਹਨਾਂ ਮੈਚਾਂ ਦਾ ਆਨੰਦ ਮਾਣਦੇ। ਹਲਕੀ ਸੱਟ ਲੱਗੀ ਹੈ ਖਿਡਾਰੀ ਦੇ, ਮੂੰਹ ਸਪਰੇ ਦੇ ਜੀ ਗਰਾਊਂਡ ਵਿੱਚ, ਮੂੰਹ ਸਪਰੇ ਦੇ ਜੀ ਖੇਡ ਗਰਾਊਂਡ ਵਿੱਚ ਫਾਈਨਲ ਮੁਕਾਬਲਾ ਖਾਰਾ ਵਰਸਜ ਇਧਰਲੇ ਪਾਸੇ ਆਪਾਂ ਦੇਖ ਰਹੇ ਵੀ ਡੱਗੂ ਰਮਾਣੇ ਦੀਆਂ ਟੀਮਾਂ ਦੇ ਵਿਚਕਾਰ ਦੋਨੋਂ ਟੀਮਾਂ ਜਿਹੜੀਆਂ ਮੇਰੀ ਵੀਰੋ ਆਪਾਂ ਦੇਖ ਰਹੇ ਹਾਂ ਜ਼ਿਲ੍ਹਾ Faridkot ਦੀਆਂ ਟੀਮਾਂ।
ਹੈਲੋ, ਸਾਡੇ ਨਾਲ ਕਲੱਬ ਵਾਲਿਆਂ ਵੱਲੋਂ ਬੇਨਤੀ ਆ, ਜਿਹੜੇ ਸਾਡੇ ਵੇਟਰ ਸੀ ਉਹ ਸਾਨੂੰ ਸਟੇਜ ਤੇ ਆ ਕੇ ਮਿਲਣ।
ਵੱਡਾ ਧੰਨਵਾਦ ਹੈ ਦਵਿੰਦਰਪਾਲ ਤੇ ਸਾਡੇ ਵੀਰ ਦਵਿੰਦਰਪਾਲ ਤੇ ਜੋਗਪ੍ਰੀਤ ਪਹਿਲਵਾਨ ਜੀ, ਉਹਨਾਂ ਦਾ ਵੱਡਾ ਧੰਨਵਾਦ ਹੈ।
Hello ਹੈਲੋ hello ਹੈਲੋ ਬਾਈ, 7366 ਨੰਬਰ ਚੋਰੀ ਹੋ ਗਿਆ ਮੋਟਰਸਾਈਕਲ ਇੱਥੋਂ ਪਲਟੀਨਾ, ਜੇ ਕਿਸੇ ਨੇ ਵੇਖਿਆ ਤਾਂ ਦੱਸ ਦਿਓ ਬੜਾ ਸਟੇਜ ਤੇ ਆ ਕੇ।
ਹਾਂਜੀ, ਉਧਰਲੇ ਪਾਸੇ ਮੈਂ ਧੰਨਵਾਦੀ ਹਾਂ ਸਾਡੇ ਵੀਰ ਰੋਬਨ ਬਰਾੜ, ਨਿਤਿਨ, ਨਾਲ ਹੀ ਸ਼ਮਸ਼ੇਰ ਸਿੰਘ ਜੀ ਔਰ ਬੇਅੰਤ ਸਿੰਘ ਜੀ, ਇਹਨਾਂ ਸਤਿਕਾਰਯੋਗ ਵੀਰਾਂ ਦਾ ਨਿਊਜ਼ੀਲੈਂਡ ਦੇ ਵਿੱਚੋਂ ਅੱਜ ਮੇਰੀ ਵੀਰੇ ਇਸ ਕਬੱਡੀ ਖੇਡ ਮੇਲੇ ਦਾ ਆਨੰਦ ਮਾਣਦੇ।
ਹੈਲੋ ਹੈਲੋ, ਹਾਂਜੀ ਬਈ ਫਾਈਨਲ ਮੈਚ ਭਾਈ ਵੇਖਿਆ ਨੇ ਕਲੱਬ ਵਾਲਿਆਂ ਨੇ ਸਾਨੂੰ ਸਟੇਜ ਤੇ ਸਤਾ ਰਹੇ ਆ, ਕਮੈਂਟਰੀ ਕਰਨ ਵਾਲੇ ਤੇ ਹੋਰ ਅਸੀਂ ਬਾਹਰ ਹਿਸਾਬ ਕਿਤਾਬ ਕਰਦੇ ਹਾਂ ਵੀ ਆ ਕੇ ਸਾਨੂੰ ਮੈਚ ਵੇਖ ਲੈਣ ਦਿਓ ਭਰਾਵੋ।
ਲਓ ਖੇਡ ਮੈਦਾਨ ਵਿੱਚ ਦੇਖਣਾ ਵੀ ਉਸ ਵੇਲੇ ਪੁਆਇੰਟ ਜਿਹੜਾ ਧਾਵੀ ਦੇ ਉਸੇ ਗੋਰਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ।
ਲਓ ਖੇਡ ਮੈਦਾਨ ਵਿੱਚ ਦੇਖਣਾ ਵੀ ਇਸ ਵੇਲੇ ਵੱਧ ਕੇ ਕਬੱਡੀ ਜਿਹੜੀ ਪਾ ਦਿੱਤੀ ਮੇਰੀ ਵੀਰੋ। ਗੋਰਾ ਗੋਲੇ ਵਾਲੀ ਆਖਦਾ ਵੀ ਵੈਰੋ ਕਹਿੰਦੇ ਕਾਲੇ ਦੀ ਰੇਡ ਦੇ ਉੱਪਰ ਆਪਾਂ 500 ਦਾ ਨੋਟ ਲਾਤਾ, ਜੇ ਤੇ ਜੱਫਾ ਲੱਗ ਗਿਆ ਜਾਫੀ ਦਾ ਨਹੀਂ, ਵੈਰੋ ਕਹਿੰਦੇ ਵਾਲੇ ਕਾਲੇ ਦਾ, ਗੋਰੇ ਗੋਲੇ ਵਾਲੀਏ ਵੱਲੋਂ। ਉਧਰ ਰੋਬਨ ਬਰਾੜ ਸਾਡਾ ਵੀਰ, ਨਾਲ ਨਿਤਿਨ ਮੇਰੀ ਵੀਰੋ, ਉਧਰ ਨਾਲ ਹੀ ਸਾਡਾ ਬਹੁਤ ਹੀ ਸਤਿਕਾਰਯੋਗ ਵੀਰ ਸ਼ਮਸ਼ੇਰ ਤੇ ਬੇਅੰਤ ਔਰ ਸਿਕੰਦਰ ਨੂੰ ਵੀ ਜਿਹੜਾ ਜੱਫਾ ਲਾਊ ਉਹਨੂੰ 100 500, ਜੇ ਨਾ ਜੱਫਾ ਲੱਗਾ ਫਿਰ ਸਿਕੰਦਰ ਦਾ ਗੋਰੇ ਗੋਲੇ ਵਾਲੀਏ ਵੱਲੋਂ ਵੱਡੇ ਮਾਣ ਹੋਣਗੇ। ਉਧਰਲੇ ਪਾਸੇ ਦੇਖਣਾ ਜਸਵੰਤ ਸਿੰਘ ਜੀ ਭੱਟੀ SHO Punjab police ਅੱਜ ਇਹਨਾਂ ਖਿਡਾਰੀਆਂ ਨੂੰ ਨੇੜਿਓਂ ਤੱਕਦੇ ਆਪਣੇ ਲਾਡਲੇ ਪ੍ਰਧਾਨ ਗੁਰਜੰਟ ਬਰਾੜ ਦੇ ਨਾਲ ਮਿਲ ਕੇ, ਲਖਵਿੰਦਰ ਸਿੰਘ ਜੀ ਹਰਦਿਆਲੇ ਉਹਨਾਂ ਦੇ ਨਾਲ ਮਿਲ ਕੇ ਮੇਰੀ ਵੀਰੋ ਅੱਜ ਦੇ ਇਸ ਮੈਚ ਦਾ ਆਨੰਦ ਮਾਣਦੇ ਸਾਡੇ ਬਹੁਤ ਹੀ ਸਤਿਕਾਰ ਦੇ ਜੋ SHO Jaswant Singh ji Bhatti ਸਾਹਿਬ। ਲਓ ਸਾਹਮਣੇ ਦੇਖਣਾ ਵੀ ਇਸ ਵੇਲੇ ਰੋਬਨ ਬਰਾੜ ਵਰਗੇ ਅੱਜ ਇਹਨਾਂ ਖੇਡਾਂ ਦਾ ਆਨੰਦ ਮਾਣਦੇ। ਪੁਆਇੰਟ ਜਿਹੜਾ ਜਾਫੀ ਦਾ। ਮੁਖਤਿਆਰ ਸਿੰਘ ਜੀ ਮੁੱਖਾ ਮੇਰੀ ਵੀਰੋ 5100 ਰੁਪਏ ਅੱਜ ਦੀਆਂ ਖੇਡਾਂ ਦੇ ਲਈ ਬਹੁਤ ਵੱਡਾ ਯੋਗਦਾਨ ਹੈ, ਵੱਡਾ ਧੰਨਵਾਦ। ਲਓ ਉਧਰਲੇ ਪਾਸੇ ਦੇਖਣਾ ਵੀ ਨੋਟ ਤੇ ਪੁਆਇੰਟ ਲੈ ਵੀ ਗੋਰਿਆ ਇਸ ਨੌਜਵਾਨ ਧਾਵੀ ਦਾ ਹੈ, ਨੋਟ ਤੇ ਪੁਆਇੰਟ ਦੇਖਣਾ ਵੀ।
ਹੈਲੋ, ਕ੍ਰਿਸ਼ਨ ਸੇਠ ਜੀ ਆਏ ਐ, ਆਪਦੇ ਘਰ ਤੋਂ ਡਰ ਬਚ ਕੇ ਆਏ ਐ ਵਿਚਾਰੇ, ਮਾਣ ਬਹੁਤ ਜ਼ਿਆਦਾ ਇਹਦਾ।
ਲਓ ਖੇਡ ਮੈਦਾਨ ਵਿੱਚ ਦੇਖਣਾ ਵੀ ਇਸ ਵੇਲੇ ਫੇਰ ਵੱਧ ਕੇ ਕਬੱਡੀ ਜਿਹੜੀ ਪਾ ਦਿੱਤੀ ਹੈ। ਆਪਾਂ ਦੇਖਣਾ ਵੀ ਭੈਣੀ ਵਾਲੇ ਗੋਰੇ ਦੀ ਕਬੱਡੀ ਮੇਰੇ ਵੀਰੋ ਫਾਈਨਲ ਮੁਕਾਬਲਾ ਖੇਡਿਆ ਜਾ ਰਿਹਾ ਹੈ ਅੱਜ ਦੇ 18ਵੇਂ ਕਬੱਡੀ ਖੇਡ ਮੇਲੇ ਦਾ। ਲਓ ਪੁਆਇੰਟ ਇਸ ਵੇਲੇ ਦੇਖਣਾ ਵੀ ਖਾਰੇ ਦੀ ਟੀਮ ਦੇ ਹਿੱਸੇ ਆ। ਚੱਲਿਆ ਮਾੜੀ ਦੀ ਧਰਤੀ ਦਾ ਸਿਕੰਦਰ। ਗੋਰਾ ਗੋਲੇ ਵਾਲੀ ਆਖਦਾ ਵੀ ਜਿਹੜਾ ਇਹਨੂੰ ਜੱਫਾ ਲਾਊ 500 ਰੁਪਿਆ ਪਾਊ, ਜਿਹੜਾ ਵੀ ਮੇਰੇ ਵੀਰੋ ਮਾੜੀ ਵਾਲੇ ਸਿਕੰਦਰ ਨੂੰ ਜੱਫਾ ਲਾਵੇਗਾ ਗੋਰਾ ਗੋਲੇ ਵਾਲੀ ਆਖਦਾ ਵੀ 500 ਰੁਪਿਆ ਪਾਵੇਗਾ। ਲਓ ਸਾਹਮਣੇ ਉਧਰਲੇ ਪਾਸੇ ਦੇਖਣਾ ਵੀ ਸ਼ਕਤੀਮਾਨ ਖਾਰੇ ਵਾਲਾ ਨਾਲ ਰਾਮ ਤੇ ਬੂਟਾ ਮੇਰੇ ਵੀਰੋ। ਹੁਣ ਦੇਖਣਾ ਵੀ ਵਿੱਕੀ ਇੱਕ ਪਾਸੇ ਖਾਰੇ ਦੀ ਧਰਤੀ ਦਾ, ਉਧਰ ਸਿਕੰਦਰ ਮਾੜੀ ਵਾਲਾ ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ। ਅੰਕ ਧਾਵੀ ਦਾ ਹੈ, ਅੰਕ ਰੇਡਰ ਦੇ ਹਿੱਸੇ ਦੇ ਵਿੱਚ ਆ ਜੁੜਿਆ। ਗੋਰੇ ਦੀ ਕਬੱਡੀ ਖਾਰੇ ਦੀ ਧਰਤੀ ਦਾ ਖੇਡ ਮੈਦਾਨ ਵਿੱਚ ਵੱਧ ਕੇ ਕਬੱਡੀ ਪਾਉਂਦਾ ਹੋਇਆ। ਲਓ ਦੇਖਣਾ ਵੀ ਇੱਧਰਲੇ ਪਾਸੇ ਵੱਲ ਪਾਈ ਹੋਈ ਕਬੱਡੀ। ਲਓ ਵਾਹ ਨੀ ਰੀਸਾਂ, ਗੋਰਾ ਆਖਦਾ ਵੀ ਜੇ ਜੱਫਾ ਲੱਗ ਗਿਆ ਤਾਂ ਵੀ ਪੈਸੇ, ਨਾ ਲੱਗਿਆ ਤਾਂ ਵੀ ਰੇਡਰ ਦੇ। ਵਾਹ ਨਹੀਂ ਰੀਸਾਂ, ਤੇ ਪੁਆਇੰਟ ਜਿਹੜਾ ਇਸ ਵੇਲੇ ਜਾਫੀ ਦੇ ਹਿੱਸੇ ਦੇ ਵਿੱਚ ਆ ਜੁੜਿਆ ਹੈ। ਮੈਂ ਬੇਨਤੀ ਕਰੂੰਗਾ ਇੱਕ ਮਿੰਟ ਦੇ ਲਈ ਮੈਚ ਰੋਕ ਲਿਆ ਤੇ ਸਾਡੇ ਜਸਵੰਤ ਸਿੰਘ ਜੀ ਭੱਟੀ ਸਾਹਿਬ ਦਰਸ਼ਕਾਂ ਤੇ ਖਿਡਾਰੀਆਂ ਦੇ ਨਾਲ ਜਿਹੜਾ ਆਪਣੇ ਵਿਚਾਰ ਜਿਹੜੇ ਸਾਂਝੇ ਕਰਨਗੇ।
ਹੈਲੋ ਬਾਈ ਗੀਤਾ ਸਟੇਜ ਤੇ ਪਹੁੰਚੇ ਜੀ, ਲੋੜ ਆ।
ਚਾਚਾ ਕ੍ਰਿਸ਼ਨ ਜੀ ਬਹੁਤ ਸਾਰਾ ਮਾਣ ਜਿਹੜਾ ਭੇਜਦੇ ਆ, ਵੱਡਾ ਧੰਨਵਾਦ ਹੈ। ਮਾਸਟਰ ਬਲਵਿੰਦਰ ਜੀ, ਮੈਚ ਆਪਾਂ ਰੋਕ ਲਿਆ, ਮੈਂ ਸੇਵਾ ਸਿੰਘ ਜੀ ਰੋਕ ਲਿਓ ਕਿਉਂਕਿ ਸਾਡੇ ਐਸਐਚਓ ਸਾਹਿਬ ਸਰਦਾਰ ਜਸਵੰਤ ਸਿੰਘ ਜੀ ਭੱਟੀ ਸਾਹਿਬ ਖਿਡਾਰੀਆਂ ਨਾਲ ਤੇ ਦਰਸ਼ਕਾਂ ਨਾਲ ਆਪਣੇ ਵਿਚਾਰ ਜਿਹੜੇ ਸਾਂਝੇ ਕਰਨਗੇ।
ਹੈਲੋ ਹੈਲੋ, ਬਹੁਤ ਹੀ ਸਤਿਕਾਰਯੋਗ ਮੇਰੇ ਪਿੰਡ ਦੇ ਸਰਪੰਚ ਸਾਹਿਬ, ਪਿੰਡ ਦੀ ਗ੍ਰਾਮ ਪੰਚਾਇਤ, ਪਿੰਡ ਦੀ Sports ਕਮੇਟੀ ਦੇ ਅਹੁਦੇਦਾਰ ਸਾਹਿਬਾਨ ਮਾਸਟਰ ਬਲਵਿੰਦਰ ਸਿੰਘ ਜੀ, ਮਾਸਟਰ ਆਤਮਾ ਸਿੰਘ ਜੀ ਬਰਾੜ, ਜਗਦੀਸ਼ ਸਿੰਘ ਜੀ ਸਿੱਧੂ, ਕਲੱਬ ਦੇ ਅਹੁਦੇਦਾਰ, ਯੂਥ ਕਲੱਬ ਦੇ ਅਹੁਦੇਦਾਰ, ਦੂਰ ਦਰੇੜੇ ਤੋਂ ਆਈਆਂ ਟੀਮਾਂ ਦੇ ਖਿਡਾਰੀ ਤੇ ਨੇੜੇ ਦੇ ਪਿੰਡਾਂ ਤੋਂ ਆਏ ਮੇਰੇ ਦਰਸ਼ਕ ਵੀਰੋ, ਅੱਜ ਇਹ ਸਾਡੇ ਪਿੰਡ ਦੇ ਵਿੱਚ 18ਵਾਂ ਟੂਰਨਾਮੈਂਟ ਹੋ ਰਿਹਾ, ਜੋ ਸੰਤ ਰਾਮ ਸਰੂਪ ਜੀ ਦੀ ਯਾਦ ਵਿੱਚ ਇਹ ਮੇਲਾ ਕਰਵਾਇਆ ਜਾਂਦਾ ਹੈ। ਤੇ ਸਾਡੇ ਹਰ ਪਿੰਡ ਦੇ ਨਾਗਰਿਕ ਦੀ ਕੋਸ਼ਿਸ਼ ਹੁੰਦੀ ਆ ਕਿ ਇਸ ਮੇਲੇ ਨੂੰ ਸੁਚੱਜੇ ਢੰਗ ਦੇ ਨਾਲ ਨਿਭਾਇਆ ਜਾਵੇ। ਸੋ ਬਹੁਤ ਹੀ ਸਤਿਕਾਰ ਦੇ ਯੋਗ ਮੇਰੇ ਵੀਰ ਬੈਠੇ ਨੇ, ਸਿਰਫ 1 ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਆਪਣੇ ਪਿੰਡ ਦੇ ਵਿੱਚ ਆਪਣੇ ਦੋਸਤਾਂ ਨਾਲ, ਆਪਣੇ ਪਿੰਡ ਦੇ ਨਾਗਰਿਕਾਂ ਨਾਲ ਰੂਬਰੂ ਹੋਣ ਲਈ ਸਾਲ ਦੇ ਵਿੱਚ ਇੱਕ ਦਿਨ ਆਉਣਾ ਵਾ। ਮੈਨੂੰ ਆਨੰਦ ਮਿਲਦਾ ਕਿ ਮੇਰੀ ਜਨਮ ਭੂਮੀ ਆ, ਮੈਂ ਉਸ ਜਨਮ ਭੂਮੀ ਦੇ ਉੱਤੇ ਜਿੱਥੇ ਮੈਂ ਵੀ ਖੇਡਦਾ ਰਿਹਾ, ਮੈਨੂੰ ਆਨੰਦ ਮਿਲਦਾ। ਮੈਂ ਉਸ ਆਨੰਦ ਮਾਣਨ ਲਈ ਆਉਣਾ ਤੇ ਉਹ ਆਨੰਦ ਮਾਣਨ ਲਈ ਤੁਹਾਡੇ ਨਾਲ ਚਾਰ ਗੱਲਾਂ ਸਾਂਝੀਆਂ ਕਰ ਰਿਹਾ। ਇਸ 18ਵੇਂ ਟੂਰਨਾਮੈਂਟ ਵਿੱਚ ਜਿੰਨੇ ਵੀ ਖਿਡਾਰੀਆਂ ਨੇ ਹਿੱਸਾ ਲਿਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਟੂਰਨਾਮੈਂਟ ਵਿੱਚ ਜੇਤੂ ਆਉਣ ਵਾਲੀਆਂ ਟੀਮਾਂ ਨੂੰ, ਉਹਨਾਂ ਦੇ ਮਾਂ-ਬਾਪ ਨੂੰ, ਉਹਨਾਂ ਦੇ ਪਿੰਡ ਦੇ ਸਰਪੰਚ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਮਿਹਨਤ ਕਰਕੇ ਇਹ ਮੈਚ ਜਿੱਤ ਕੇ ਇੱਥੋਂ ਇਨਾਮ ਹਾਸਲ ਕੀਤੇ ਨੇ। ਜਿੱਤਣਾ ਹਾਰਨਾ ਇੱਕ ਵੱਖਰੀ ਗੱਲ ਹੈ, ਗੇਮ ਖੇਡਣਾ ਇੱਕ ਵੱਖਰੀ ਗੱਲ। ਗੇਮ ਖੇਡਣ ਦੇ ਨਾਲ ਖਿਡਾਰੀ ਦੇ ਮਨ ਦੇ ਵਿੱਚ ਇੱਕ ਲੀਡਰਸ਼ਿਪ ਦੀ ਭਾਵਨਾ ਪੈਦਾ ਹੁੰਦੀ ਆ, ਉਹ ਮਿਲ ਕੇ ਰਲ ਕੇ ਕੰਮ ਕਰਨ ਦੀ ਜਿਹੜੀ ਉਹ ਸਿੱਖਿਆ ਲੈਂਦੇ ਨੇ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਮੇਲੇ ਨੂੰ ਮੇਲਾ ਹੀ ਰੱਖਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ ਹਾਂ ਤੇ ਸਾਰੇ ਕਲੱਬ ਦਾ, ਸਾਰੀ ਪੰਚਾਇਤ ਦਾ, ਸਾਰੇ ਪਿੰਡ ਦੇ ਨਗਰ ਨਿਵਾਸੀਆਂ ਦਾ ਮੈਂ ਤਹਿ ਦਿਲੋਂ ਮਾਣ ਕਰਦਾ, ਜਿਹੜਾ ਮੇਰਾ ਵੀ ਇੱਥੇ ਪਿੰਡ ਵਿੱਚ ਆਉਣ ਤੇ ਮਾਣ ਬਖਸ਼ਦੇ ਨੇ ਕਨਮਾਣਾ ਦਾ ਵਾਧਾ ਹੋਣ ਦੇ ਨਾਤੇ। ਸੋ ਮੇਰੇ ਵੱਲੋਂ ਜਿੰਨੇ ਵੀ ਦਰਸ਼ਕ ਤੇ ਖਿਡਾਰੀ ਵੀਰ ਦੂਰ ਦਰੇੜੇ ਤੋਂ ਆਏ ਨੇ, ਪਿੰਡ ਦੇ ਜਿਹੜੀ ਸੰਗਤ ਆਈ ਆ, ਉਹਨਾਂ ਸਾਰਿਆਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਇਹ ਜਿਹੜੇ ਖੇਡ ਮੇਲੇ ਵਿੱਚ ਸ਼ਿਰਕਤ ਕਰਨ ਲਈ। ਸੋ ਮੇਰੇ ਵੱਲੋਂ ਕੋਈ ਕਿਸੇ ਕਿਸਮ ਦੀ ਖਿਮਾ ਹੋ ਗਈ ਤੇ ਮੈਂ ਮਾਫੀ ਚਾਹੁੰਦਾ। ਤੇ ਲਾਸਟ ਦੇ ਵਿੱਚ ਮੈਂ ਸਾਡੇ ਪ੍ਰਿੰਸੀਪਲ ਸਾਹਿਬ ਸਾਹਿਬ ਬਲਵਿੰਦਰ ਸਿੰਘ ਨੂੰ ਬੇਨਤੀ ਕਰਦਾ ਕਿ ਉਹ ਵੀ 1 ਮਿੰਟ ਲਈ ਧੰਨਵਾਦ ਕਰਨ, ਬਾਕੀ ਮੈਚ ਦੇ ਜਿਹੜੇ 2 ਪੁਆਇੰਟ ਨੇ ਉਹ ਇੰਜੋਏ ਕਰੋ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਭੱਟੀ ਸਾਹਿਬ ਅਤੇ ਸਾਡੇ ਸਾਰੇ ਕਲੱਬ ਵੱਲੋਂ ਜਿਹੜੇ ਲੋਕ ਇੱਥੇ ਦਰਸ਼ਕ ਵੀਰ ਵੇਖ ਰਹੇ ਆ, ਸਾਰਿਆਂ ਦੀ ਬਹੁਤ ਬਹੁਤ ਧੰਨਵਾਦ। ਬੜਾ ਸੋਹਣਾ ਮੈਚ ਹੋ ਰਿਹਾ, ਆਪਾਂ ਲੇਟ ਨਹੀਂ ਕਰਦੇ, ਮੈਂ ਨਹੀਂ ਬੜਾ ਬੋਲਦਾ ਕਿਉਂ ਬੜਾ ਆਨੰਦ ਆ ਰਿਹਾ ਮੈਚ ਵੇਖਣ ਦਾ, ਆਪਾਂ ਮੈਚ ਵੇਖ ਰਹੇ ਆ। ਬਾਕੀ ਆ ਕੇ ਦੋਸਤਾਂ ਦੀ ਇੱਕ ਆਪਣੇ ਸ਼ਾਨਾ ਜੀ ਨੂੰ 200 ਰੁਪਇਆ ਇਨਾਮ ਆ ਇਹਦੇ ਕਲਾਸ ਫੈਲੋ ਬਿੱਟੂ ਬੰਟੂ ਵੱਲੋਂ ਸਾਨੇ ਨੂੰ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ। ਮੈਚ ਹੋਣ ਸਟਾਰਟ ਤੇ ਮੈਚ ਹੋਣਾ ਸਟਾਰਟ ਤੇ ਪੈਂਦੀਆਂ ਕੌਡੀਆਂ ਤੇ ਵੇਖੋ Pipli ਵਾਲਿਓ, Pipli ਵਾਲਿਓ ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ।
ਲਓ ਖੇਡ ਮੈਦਾਨ ਵਿੱਚ ਦੇਖਣਾ ਵੀ ਇਸ ਵੇਲੇ ਪਾਈ ਹੋਈ ਕਬੱਡੀ, ਉਧਰਲੇ ਪਾਸੇ ਦੇਖਣਾ ਵੀ ਭੈਣੀ ਵਾਲਾ ਗੋਰਾ ਮੇਰੀ ਵੀਰੋ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ। ਵੱਡਾ ਧੰਨਵਾਦ ਹੈ ਰੁਪਿੰਦਰ ਸਿੰਘ ਪ੍ਰਧਾਨ SOI Moga. ਲਓ ਖੇਡ ਮੈਦਾਨ ਵਿੱਚ ਦੇਖਣਾ ਵੀ ਇਸ ਵੇਲੇ ਵੱਧ ਕੇ ਕਬੱਡੀ ਜਿਹੜੀ ਕਾਲੇ ਨੇ ਪਾਈ ਹੈ।
ਹੈਲੋ, ਇੱਕ ਮਿੰਟ ਅਮਨ ਜੀ, ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਸੁਖਵਿੰਦਰ ਸਿੰਘ ਭੁੱਲਰ ਜੀ, ਉਹਨਾਂ ਦੇ ਰਿਸ਼ਤੇਦਾਰ ਚੱਕ ਲਿਆਂ ਤੋਂ ਪੁੱਜੇ ਨੇ, ਭਿੰਦਰ ਬਰਾੜ ਜੀ, ਸ਼ਿੰਦਾ ਬਰਾੜ ਜੀ, ਬਲਕਰਨ ਬਰਾੜ ਜੀ, ਡਾਕਟਰ ਸਤਨਾਮ ਵੱਟੂ ਜੀ, ਸਾਰਿਆਂ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਹੈ। ਹਾਂਜੀ, ਮਾਈਕ ਓਵਰ ਟੂ ਅਮਨ ਜੀ।
ਲਓ ਖੇਡ ਮੈਦਾਨ ਵਿੱਚ ਦੇਖਣਾ ਵੀ ਇਸ ਵੇਲੇ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਮੇਰੀ ਵੀਰੋ ਬਹੁਤ ਹੀ ਤਕੜਾ ਜੱਫਾ ਲੱਗਾ। ਆਪਾਂ ਦੇਖਣਾ ਵੀ ਇਸ ਵੇਲੇ ਖੇਡ ਮੈਦਾਨ ਵਿੱਚ ਦੇਖਣਾ ਵੀ ਇਧਰਲੇ ਪਾਸੇ ਪੁਆਇੰਟ ਜਾਫੀ ਨੇ ਆਪਣੀ ਟੀਮ ਦੇ ਲਈ ਜੋੜਿਆ। ਗੋਰੇ ਗੋਲੇ ਵਾਲੀਏ ਵੱਲੋਂ 500 ਰੁਪਏ ਇਸ ਜਾਫੀ ਦੇ ਲਈ ਵੱਡਾ ਮਾਣ ਹੈ। ਲਓ ਸਾਹਮਣੇ ਦੇਖਣਾ ਵੀ ਇੱਕ ਪਾਸੇ ਲੱਖੇ ਦੀ ਕਬੱਡੀ, ਪਲੀਜ਼ ਲੱਖੇ ਦੀ ਕਬੱਡੀ ਮੇਰੀ ਵੀਰੋ ਖੇਡ ਮੈਦਾਨ ਵਿੱਚ ਦੇਖਣਾ ਖਾਰੇ ਪਿੰਡ ਵਾਲਾ ਕਿ ਵੱਜਣ ਤਾੜੀਆਂ ਜਦੋਂ ਵੀ ਜੀਤੀ ਜੱਫਾ ਲਾਉਂਦਾ ਏ, ਮਾਰ ਕੇ ਥਾਪੀ ਸੁਰਖਪੁਰੀਆਂ ਨੰਬਰ ਲਿਆਉਂਦਾ ਏ। ਖੜ ਖੜ ਲੋਕੀ ਗੱਲਾਂ ਕਰਦੇ ਬਿੱਟੂ ਦੁਗਾਲ ਦੀਆਂ, ਵਿੱਚ ਵਿਦੇਸ਼ਾਂ ਧੁੰਮਾਂ ਪਈਆਂ ਨੇ ਗੁਰਲਾਲ ਦੀਆਂ। ਬੜਾ ਪਿਆਰ ਦਿੰਦੇ ਲੋਕੀ ਅੱਜ ਵੀ ਜੋ ਬਣਿਆ ਦੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਲਓ ਉਧਰ ਰੁਪਿੰਦਰ ਸਾਡਾ ਬਹੁਤ ਹੀ ਸਤਿਕਾਰਯੋਗ ਬੰਟੀ ਵੀਰ ਸੋਈ ਦੇ ਉਹ ਪੁਆਇੰਟ ਜਿਹੜਾ ਇਧਰਲੇ ਪਾਸੇ ਮੇਰੀ ਵੀਰੋ ਜਾਫੀ ਦੇ ਹਿੱਸੇ ਹੈ। ਉਧਰਲੇ ਪਾਸੇ ਜੇ ਸ਼ਰਨਾ ਜਫਾ ਲਾਊਗਾ ਕਲਾਸਮੇਟ ਰੁਪਿੰਦਰ ਆਖਦਾ ਮੇਰੀ ਵੀਰੋ ਵੀ 100 ਰੁਪਿਆ ਹੋਵੇਗਾ ਜੇ ਸ਼ਰਨਾ ਜਫਾ ਲਾਵੇਗਾ, ਆਪਣੇ ਕਲਾਸਮੇਟ ਦਾ ਵੱਡਾ ਮਾਣ ਕਰਦਾ। ਉਧਰ ਦਵਿੰਦਰ ਪਾਲ ਉਹਦਾ ਵੀ ਵੱਡਾ ਧੰਨਵਾਦ। ਮੈਚ ਸਮਾਪਤ ਹੈ, ਮੈਚ ਸਮਾਪਤ ਹੈ। ਬੱਬੀ ਜੀ
ਹਾਂਜੀ, ਸਾਡੇ ਦਰਮਿਆਨ ਬਹੁਤ ਹੀ ਸਤਿਕਾਰ ਦੇ ਯੋਗ ਸਵਰਨ ਸਿੰਘ ਜੀ ਸਰਪੰਚ ਸ਼ਕੂਰ ਵਾਲੇ।
ਇਹਦੇ ਵਿੱਚੋਂ ਡੱਗੂ ਰਮਾਣਾ ਦੀ ਅੱਜ ਦੀ ਵਿਨਰ ਟੀਮ ਹੈ, ਡੱਗੂ ਰਮਾਣਾ, ਸੈਕੰਡਰੀ ਟੀਮ ਖਾਰਾ। ਦੋਨਾਂ ਟੀਮਾਂ ਨੂੰ ਅਸੀਂ ਮੁਬਾਰਕਬਾਦ ਦੇਵਾਂਗੇ। ਮਾਈਕ ਤੇ ਬਲਵਿੰਦਰ ਮਾਸਟਰ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਦਰਸ਼ਕ ਵੀਰਾਂ ਦਾ ਜਿਨ੍ਹਾਂ ਨੇ ਮੈਚਾਂ ਦਾ ਬੜਾ ਸੋਹਣਾ ਆਨੰਦ ਮਾਣਿਆ ਵੇਖ ਕੇ, ਸਾਨੂੰ ਕਿਸੇ ਕਿਸਮ ਦੀ ਕੋਈ ਨਹੀਂ ਕਿਸੇ ਖਰਾਬੀ ਕੀਤੀ। ਅਸੀਂ ਸਾਰੇ ਲੋਕਾਂ ਦਾ ਜਿਹੜੇ ਬਾਹਰੋਂ ਪਿੰਡਾਂ ਵਿੱਚੋਂ ਵੀ ਆਏ ਆ, ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜਾ ਸੋਹਣਾ ਸਭ ਦਾ ਜੀ ਆਇਆਂ ਦਾ, ਬਹੁਤ ਬਹੁਤ ਜੀ ਆਇਆਂ, ਬਹੁਤ ਬਹੁਤ ਜੀ ਆਇਆਂ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਜੀ ਆਇਆਂ ਨੂੰ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। Pipli ਵਾਲੇ ਜਿੰਨੇ ਨਗਰ ਕਮੇਟੀ ਦੇ ਮੈਂਬਰ ਸਾਹਿਬਾਨ, ਕਲੱਬ ਦੇ ਸਾਹਿਬਾਨ, ਸਾਰਿਆਂ ਦਾ ਧੰਨਵਾਦ। ਇਸ ਟੂਰਨਾਮੈਂਟ ਦੇ ਆਉਣ ਦੇ ਵਿੱਚ ਗਾਂਹ ਵੱਧ ਕੇ ਵੀ ਵੱਧ ਤੋਂ ਚੜ੍ਹ ਤੇ ਹਿੱਸਾ ਲੈਣਾ ਇਸ ਟੂਰਨਾਮੈਂਟ ਦੇ ਵਿੱਚ ਤੇ ਸਾਰਿਆਂ ਦਾ ਨਗਰ ਨੇ ਸਹਿਯੋਗ ਦੇਣਾ ਇਸ ਟੂਰਨਾਮੈਂਟ ਦੇ ਵਿੱਚ। ਸਾਡਾ ਗੁਰਜੰਟ ਸਿੰਘ ਪ੍ਰਧਾਨ, ਜਿਹੜਾ ਕਿ ਇਸ ਵਕਤ ਬਹੁਤ ਵਧੀਆ ਟੂਰਨਾਮੈਂਟ ਨੇਪਰੇ ਚਾੜ ਕੇ ਹਟਿਆ, ਉਹਦਾ ਗਾਂਹ ਨੂੰ ਵੀ ਸਾਰਿਆਂ ਨੇ, ਨਗਰ ਨਿਵਾਸੀਆਂ ਨੇ, ਸਾਰਿਆਂ ਨੇ, ਸਰਦਾਰ ਹਰਦਿਆਲਿਆ ਸਿੰਘ ਸੰਧੂ ਸਾਹਿਬ, ਉਹਨਾਂ ਦਾ ਵੀ ਸਾਰਿਆਂ ਨੇ ਧੰਨਵਾਦ ਕੀਤਾ ਤੇ ਸਾਰਿਆਂ ਦਾ ਧੰਨਵਾਦ, ਸਾਰੇ ਕਲੱਬ ਮੈਂਬਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਦੇ ਵੱਲੋਂ ਸਰਦਾਰ ਗੁਰਜੰਟ ਸਿੰਘ ਹਰਦਿਆਣਾ, ਸਰਦਾਰ ਬਲਵਿੰਦਰ ਸਿੰਘ ਮਾਸਟਰ, ਸਰਦਾਰ ਆਤਮਾ ਸਿੰਘ ਬਰਾੜ,
ਕਲੱਬ ਵੱਲੋਂ।
ਉਧਰ ਚੁੱਪ ਤੇ ਯਾਰ।
ਸਰਦਾਰ ਜਿੰਨੇ ਵੀ ਪਤਵੰਤੇ ਸੱਜਣ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜਗਦੀਸ਼ ਸਿੰਘ ਬਰਾੜ, ਸਰਦਾਰ ਸੰਤਾ ਸਿੰਘ ਇੰਸਪੈਕਟਰ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੀ ਮਿਹਨਤ ਸਦਕਾ ਹੀ ਸਾਡਾ ਟੂਰਨਾਮੈਂਟ ਸਿਰੇ ਚੜ੍ਹਿਆ ਹੈ। ਉਹਨਾਂ ਦੀ ਅਣਥੱਕ ਸੇਵਾ ਸਦਕਾ ਹੀ ਸਾਡਾ ਟੂਰਨਾਮੈਂਟ ਸਿਰੇ ਚੜ੍ਹਿਆ ਹੈ।
ਕੌਣ ਆ?
ਠੀਕ ਹੈ, ਠੀਕ ਆ। ਆ ਪੱਖੀ ਤੋਂ ਇੱਕ ਬਾਈ ਬਹੁਤ ਮੈਂ ਤੱਕ ਮੋਟਰਸਾਈਕਲ ਗੁੰਮ ਹੋਇਆ ਭਰਾਵਾ, ਪਹਿਲੇ ਵੀ ਤਾਂ ਬਹੁਤ ਬੇਨਤੀ ਕਰਦੀ ਐ, ਮੋਟਰਸਾਈਕਲ ਕੋਈ ਦਿੰਦਾ ਨਹੀਂ ਹੁੰਦਾਗਾ। FI ਰੱਦ ਕਰਾ ਜਾ ਕੇ, ਸਿੱਧੀ ਗੱਲ ਆ, ਐ ਕੋਈ ਨਹੀਂ ਦਿੰਦਾਗਾ। ਹੁਣ ਮੈਂ ਤਾਂ ਪਹਿਲਾਂ ਮਿੰਨਤਾਂ ਕੀਤੀਆਂ, ਹੁਣ ਹੋਰ ਮਿੰਨਤਾਂ ਕਰੀ ਜਾਂਦੇ ਆ, ਐ ਨਹੀਂ ਕੋਈ ਮੋਟਰਸਾਈਕਲ ਦਿੰਦਾਗਾ। ਜਾ ਕੇ FI ਰੱਦ ਕਰਾ, ਫੇਰ ਮੈਨੂੰ ਮੋਟਰਸਾਈਕਲ ਤੇਰਾ ਮਿਲੂਗਾ, ਐਵੇਂ ਨਹੀਂ ਮਿਲਦਾਗਾ। ਅਸੀਂ ਤੈਨੂੰ ਵਾਰ ਵਾਰ ਕਹੀ ਜਾਂਦੇ ਆ, ਤੇਰੀ ਬਹੁਤ ਬਹੁਤ ਧੰਨਵਾਦ ਆ ਬਈ ਜੇ ਕਿਸੇ ਭਰਾ ਚੱਕਿਆ ਮੋਟਰਸਾਈਕਲ ਦੇ ਦਿਓ ਇਹਨੂੰ, ਅਸੀਂ ਤਾਂ ਮਿੰਨਤਾਂ ਕਰੀ ਜਾਂਦੇ ਆ, ਐ ਨਹੀਂ ਕੋਈ ਦਿੰਦਾਗਾ। ਜਾ ਕੇ ਨੰਬਰ ਲਾ ਕੇ FI ਦਰਜ ਕਰਾ ਭਰਾਵਾ ਜਾ ਕੇ, ਐ ਨਹੀਂ ਕਿ ਦੇਣਾ ਮਤਲਬ ਮੋਟਰਸਾਈਕਲ ਕਿਸੇ ਨੇ। ਬਹੁਤ ਬਹੁਤ ਧੰਨਵਾਦ ਲੋਕਾਂ ਦਾ ਵੀ, ਸ਼ਾਬਾਸ਼, ਜਿਹੜੇ ਇੱਥੇ ਆਏ ਪਹੁੰਚੇ ਆ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਆ। ਭੱਟੀ ਸਾਹਿਬ, ਸੰਧੂ ਸਾਹਿਬ, ਜਿਨ੍ਹਾਂ ਨੇ ਕਿ ਬੜਾ ਆਨੰਦ ਮਾਣਿਆ ਮੈਚਾਂ ਦਾ। ਅਸੀਂ
ਚੱਲ ਬੋਲ ਯਾਰ, ਕੌਣ ਕੌਣ ਸੀ ਮਿੰਟ ਯਾਰ, ਤੂੰ 2 ਮਿੰਟ ਖੜ ਜਾ ਯਾਰ। ਆ ਬੋਲ ਭਿੰਦਰ ਸਿੰਘ।
ਸਾਡੇ ਟੂਰਨਾਮੈਂਟ ਦੇ ਮਾਸਟਰ ਜੀ, ਆਤਮਾ ਜੀ, ਭੱਟੀ ਜੀ ਤੇ ਗੁਰਜੰਟ ਸਿੰਘ ਜੰਟਾ ਜੀ ਪ੍ਰਧਾਨ, ਸਾਰੇ ਟੂਰਨਾਮੈਂਟ ਦੀ ਅਗਵਾਈ ਦੇ ਹੱਕਦਾਰ ਨੇ ਜਗਦੀਸ਼ ਸਿੰਘ ਬਰਾੜ, ਸਾਰਿਆਂ ਦਾ ਆਤਮਾ ਸਿੰਘ ਬਰਾੜ ਵਰਗੇ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ।
ਹੈਲੋ, ਹਾਂਜੀ, ਭਿੰਦਰ ਸਿੰਘ ਜੀ ਬਰਾੜ ਸਾਹਿਬ, ਉਹਨਾਂ ਦਾ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਚੱਕ ਕਲਿਆਣ ਵਾਲੇ ਸਮੁੱਚੇ ਸਪੋਰਟਸ ਕਲੱਬ ਦੇ।